ਗੋਡਿਆਂ ਦੇ ਵਿੱਚੋਂ ਕੜਕੜ ਦੀ ਆਵਾਜ਼ ਆਉਣਾ ਜਾਂ ਕੜਾਕੇ ਪੈਣੇ, ਦਰਅਸਲ ਆਪਾਂ ਇਸ ਗੱਲ ਨੂੰ ਕਈ ਵਾਰੀ ਸਰਸਰੀ ਹੀ ਲੈ ਲੈਂਦੇ ਆ। ਆਪਾਂ ਸੋਚਦੇ ਆ ਕੋਈ ਗੱਲ ਨਹੀਂ, ਆਵਾਜ਼ ਹੀ ਆਉਂਦੀ ਆ। ਇੱਕ ਗੱਲ ਹੁਣੀ ਕਲੀਅਰ ਕਰ ਦਈਏ, ਪਹਿਲਾਂ ਜਦੋਂ ਕੜਕੜ ਜਾਂ ਕੜਾਕਿਆਂ ਦੀ ਆਵਾਜ਼ ਆਊਗੀ, ਉਸ ਤੋਂ ਬਾਅਦ ਹੀ ਗੋਡਿਆਂ ਦਾ ਗੈਪ ਘਟਣਾ ਸ਼ੁਰੂ ਹੋਏਗਾ। ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਆ ਗਈ ਫੀਮਰ ਬੋਨ, ਇਹ ਆ ਗਈ ਆਪਣੀ ਪਟੈਲਾ ਬੋਨ, ਇਹ ਆ ਗਈ ਆਪਣੀ ਟੀਬੀਆ ਦੀ ਹੱਡੀ, ਇਹ ਆ ਗਈ ਫਿਬੂਲਾ ਦੀ ਹੱਡੀ। ਜਿਹੜੀ ਆਪਣੀ ਪਟੈਲਾ ਬੋਨ ਆ, ਚੱਪਣੀ ਆ ਜਿਸ ਨੂੰ ਕਿਹਾ ਜਾਂਦਾ, ਇਹ ਪ੍ਰਮਾਤਮਾ ਨੇ ਮਾਸਪੇਸ਼ੀਆਂ ਉੱਪਰੋਂ ਲਾਈਆਂ ਹੋਈਆਂ ਨੇ, ਇਹਨਾਂ ਨੇ ਫੜਿਆ ਹੋਇਆ ਇਸ ਨੂੰ ਔਰ ਥੱਲੇ ਇਹ ਟਿਸ਼ੂਜ਼ ਨਾਲ ਅਟੈਚ ਹੈ। ਪਰ ਜਦੋਂ ਆਪਾਂ ਗੋਡਾ ਮੋੜਦੇ ਹਾਂ, ਸਿੱਧਾ ਕਰਦੇ ਹਾਂ, ਇਹ ਨਾਲ ਆਪਣੇ ਹਿੱਲਦੀ ਹੈ। ਜਦੋਂ ਆਪਣੇ ਪੱਟ ਦੇ ਅੰਦਰ ਵਾਲੇ ਮਸਲ ਟਾਈਟ ਹੋ ਜਾਂਦੇ ਆ, ਚੱਪਣੀ ਇੱਧਰ ਆ ਜਾਂਦੀ ਹੈ ਔਰ ਰਗੜ ਖਾਣ ਲੱਗ ਜਾਂਦੀ ਹੈ। ਜਦੋਂ ਗੋਡਾ ਸਿੱਧਾ ਕਰਦੇ ਆ, ਮੋੜਾਂਗੇ, ਇਹ ਆਵਾਜ਼ ਕਰੇਗੀ। ਉਸੇ ਤਰ੍ਹਾਂ ਕਈ ਵਾਰ ਇਹ ਮਸਲ ਟਾਈਟ ਹੋ ਜਾਂਦੇ ਆ, ਫਿਰ ਚੱਪਣੀ ਇੱਧਰ ਆ ਜਾਂਦੀ ਹੈ, ਗੋਡਾ ਮੋੜਾਂਗੇ, ਸਿੱਧਾ ਕਰਾਂਗੇ ਤਾਂ ਇਹ ਆਵਾਜ਼ ਕਰੇਗੀ। ਔਰ ਨਾਲ ਦੀ ਨਾਲ ਜਦੋਂ ਆਪਾਂ ਇਸ ਦੀਆਂ ਕਸਰਤਾਂ ਨਹੀਂ ਕਰਾਂਗੇ ਤਾਂ ਵੀ ਇਹ ਆਵਾਜ਼ ਕਰੇਗੀ। ਉਮਰ ਦੇ ਹਿਸਾਬ ਨਾਲ ਹੁੰਦਾ ਕੀ ਹੈ? ਮਸਲ ਇੰਬੈਲੈਂਸ। ਮਸਲ ਇੰਬੈਲੈਂਸ ਹੋ ਜਾਂਦਾ, ਪੱਟ ਵਾਲੇ ਮਸਲ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਆ, ਥੱਲੇ ਵਾਲੇ ਮਸਲ ਵੀ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਆ। ਅਗਰ ਆਪਾਂ ਇਹਨਾਂ ਸਾਰਿਆਂ ਨੂੰ ਹਲਕਾ ਜਿਹਾ ਇਹਨਾਂ 'ਚ ਤਾਕਤ ਪਾਉਣੀ ਸ਼ੁਰੂ ਕਰ ਦਾਂਗੇ ਤਾਂ ਕੜਕੜ ਦੀ ਆਵਾਜ਼, ਟਕ ਟਕ ਦੀ ਆਵਾਜ਼, ਗੋਡਿਆਂ ਦਾ ਗਠੀਏ ਹੋਣ ਤੋਂ ਆਪਾਂ ਬਚ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਪਹਿਲੀ ਕਸਰਤ ਕੀ ਕਰਾਂਗੇ? ਆਪਾਂ ਸਿੱਧੇ ਬੈਠ ਜਾਂਗੇ ਔਰ ਪੈਰ ਨੂੰ ਆਪਾਂ ਬਿਲਕੁਲ ਥੱਲੇ ਨੂੰ ਮੋੜ ਦੇਣਾ ਇਦਾਂ ਕਰਕੇ, ਔਰ ਆਪਦੇ ਗੋਡੇ ਦੇ ਦੋਨੇ ਹੱਥ ਰੱਖ ਲੈਣੇ ਔਰ ਲੱਤ ਉੱਪਰ ਚੱਕ ਦੇਣੀ ਹੈ। ਇੱਥੇ ਆਪਾਂ ਜਿੰਨੀ ਚੱਕੀ ਜਾਏਗੀ, ਹੋਲਡ ਕਰਨਾ 2 ਸੈਕਿੰਡ ਲਈ, 1 2, ਫਿਰ ਵਾਪਸ, ਫਿਰ 1 2, ਫਿਰ ਵਾਪਸ। 20 ਵਾਰੀ ਇੱਧਰ ਕਰੋ, 20 ਵਾਰੀ ਹੀ ਇੱਧਰ ਕਰੋ। ਪਹਿਲੀ ਕਸਰਤ। ਦੂਜੀ ਕਸਰਤ, ਪੈਰ ਬਾਹਰ ਨੂੰ ਮੋੜ ਦਾਂਗੇ, ਲੱਤ ਉੱਪਰ ਚੱਕਾਂਗੇ, ਹੋਲਡ ਕਰਾਂਗੇ, 1 2, ਫਿਰ ਵਾਪਸ, 1 2, ਫਿਰ ਵਾਪਸ। 20 ਵਾਰੀ ਇੱਧਰ, 20 ਵਾਰੀ ਇੱਧਰ। ਇਹ ਹੋਗੀ ਦੂਜੀ ਕਸਰਤ। ਤੀਜੀ ਕਸਰਤ ਕੀ ਹੋਏਗੀ? ਦੀਵਾਰ ਦੇ ਨਾਲ ਖੜ ਜਾਂਗੇ ਇਦਾਂ ਕਰਕੇ ਔਰ ਆਪਾਂ ਦੋਨੇ ਪੈਰ ਬਾਹਰ ਕੱਢ ਦੇਣੇ ਆ ਔਰ ਆਪਾਂ ਥੱਲੇ ਜਾਣਾ, ਸਕੁਐਟ ਕਰਨੀ ਆ ਜਿੱਥੇ ਵੱਧ ਤੋਂ ਵੱਧ ਜਾ ਸਕਦੇ ਆ। 5 ਸੈਕਿੰਡ ਹੋਲਡ, 1 2 3 4 5, ਫਿਰ ਵਾਪਸ। ਇਸ ਦੇ ਵੀ 10 ਸੈੱਟ ਲਾਓ। ਤੁਸੀਂ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ ਔਰ ਤੁਹਾਡੀ ਜੋ ਕੜਾਕੇ ਪੈਂਦੇ ਨੇ, ਜੋ ਕੜਕੜ ਦੀ ਆਵਾਜ਼ ਹੈ, ਉਸ ਨੂੰ ਤੁਸੀਂ ਘਰ ਦੇ ਵਿੱਚ ਹੀ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।